ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੁਖੇ ਕੋਲੇ ਫਿਰ ਜੀ ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂਗੇ ਤੇ ਇੱਕ ਦਿਖਾ ਦਿਆਂਗੇ ਗੱਭਣ। ਨੀਲੀ ਰਾਵੀ ਦੇ ਟੱਚ 'ਚ ਪੈਂਦੀ ਹੈਗੀ, ਅੱਖਾਂ ਉੱਖਾਂ ਹੈਗੀਆਂ ਜੀ, ਪੈਰਾਂ ਤੇ ਨਿਸ਼ਾਨੀਆਂ ਨਹੀਂ ਹੈਗੀਆਂ। ਤੇ ਗੱਲਬਾਤ ਸਾਰੀ ਕਰਾ ਦਾਂ, ਸਾਰੀ ਜਾਣਕਾਰੀ ਲੈ ਕੇ ਤੁਸੀਂ ਆਪਦੀ ਤਸੱਲੀ ਨਾਲ ਸੌਦਾ ਕਰਨਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਸੁਖੇ?
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਵਧੀਆ ਠੀਕ ਠਾਕ ਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਕਿਵੇਂ ਚੱਲਦਾ ਕੰਮ ਕਾਰ? ਓਕੇ ਜੀ। ਤੇ ਬਿਜਲੀ ਕਣਕ ਕੁਣਕ ਫਿਰ?
ਬਾ ਕਣਕ ਅੱਜ ਬੀਜਣ ਜਾਂਦੇ ਸੀ ਜੀ, ਤੂੰ ਬਾਈ ਕਹਿੰਦਾ ਇੱਧਰ ਆਏ ਹੋ, ਪਾ ਜਾ ਵੀਡੀਓ ਚੱਲ।
ਓਕੇ ਜੀ।
ਹਾਂਜੀ
ਤੇ ਮੇਰਾ ਵੀ ਹੁਣ ਵਿੱਚ ਭੈਣ ਭਰਾਵਾਂ ਨੂੰ ਬਹੁਤ ਜਵਾਬ ਮੈਨੂੰ ਦੇਣਾ ਪਿਆ, ਮੇਰਾ ਕੰਮ ਵੀ ਖੇਤੀਬਾੜੀ ਦਾ ਤੇ ਮੇਰਾ ਵੀ ਨਿਬੜ ਗਿਆ।
ਹਾਂਜੀ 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 ਬਸ ਸਾਡਾ ਵੀ ਨਿਬੜ ਜੂ ਬਾਈ, ਸਵੇਰੇ ਜੀਰੀ ਤੋਲਤੀ ਤੇ ਕਣਕ ਅੱਜ ਬੀਜ ਦਾਂਗੇ।
ਤੇ ਹੁਣ ਜਿਹੜਾ ਮੈਂ ਓਕੇ ਜੀ, ਤੇ ਹੁਣ ਜਿਹੜਾ ਮਰਜ਼ੀ ਕਰ ਲਿਆ ਕਰੋ ਵੀਰੇ ਫੋਨ, ਕੋਈ ਗੱਲ ਨਹੀਂ, ਜਿਨ੍ਹਾਂ ਨੂੰ ਜਵਾਬ ਦਿੱਤਾ ਉਹਨਾਂ ਦੀਆਂ ਵੀ ਕਰ ਦਿਆਂਗੇ।
ਹਾਂ ਹਾਂਜੀ ਹਾਂਜੀ।
ਤੇ ਸੁਖੇ ਵਾਲਾ ਨੰਬਰ ਬੋਲੋ ਬਾਈ।
ਆਪਣਾ ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ,
ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਸੌ ਨੱਬੇ। ਪਿੰਡ ਵੀਰ ਆਪਣਾ ਪਿੰਡ ਬੱਲੋ, ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਬਾਲਿਆ, ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ।
ਪਿੰਡ ਬੱਲੋ ਜੀ, ਬਠਿੰਡਾ ਜੀ। ਹਾਂਜੀ ਹਾਂਜੀ ਹਾਂਜੀ। ਇਹ ਪਿੰਡ ਰਹਿ ਗਏ ਸੂਚ, ਚੌਰੜ, ਡਿੱਖ, ਨੇੜੇ ਨੇੜੇ ਇਹ ਪਿੰਡ ਰਹਿ ਗਏ ਜੀ, ਖੋਖਰਾ ਪੂਰਾ ਵਧੀਆ ਚੱਲੀ ਜਾਂਦਾ ਜੀ।
ਓਕੇ ਓਕੇ ਜੀ। ਤੇ ਕੰਮਕਾਰ ਫਿਰ ਪੂਰਾ ਸੋਹਣਾ ਚੱਲਦਾ। ਓਕੇ। ਤੇ ਅੱਜ ਫਿਰ ਕਿੰਨੀਆਂ ਦਿਖਾ ਰਹੇ?
ਅੱਜ ਦੋ ਹੈ ਜੀ।
ਦੋ। ਤੇ ਸੁਖੇ ਇੱਕ ਗੱਲ ਹੋਰ ਦੱਸੀ ਵੀਰੇ, ਆਪਾਂ ਤੋਂ ਵੀਡੀਓ ਪਾਉਂਦੇ ਨੂੰ ਤੈਨੂੰ ਹੋ ਗਿਆ ਡੇਢ ਸਾਲ ਤੋਂ ਪਲੱਸ, ਲੋੜ ਤਾਂ ਨਹੀਂ ਪਈ ਕਿਸੇ ਤੋਂ ਪਾਉਣ ਦੀ?
ਹਾਂਜੀ ਹਾਂ ਜੀ, ਹੋ ਗਿਆ ਜੀ, ਕੋਈ ਲੋੜ ਨਹੀਂ ਪਈ ਬਾਈ, ਇੱਕ ਘੰਟਾ ਹੀ ਲੱਗਦਾ ਵਿਕਣ ਨੂੰ, ਪਰ ਆਪਣਾ ਡੰਗਰ ਵੀ ਭਾਅ ਚ ਹੁੰਦਾ, ਉਹ ਤੈਨੂੰ ਪਤਾ ਹੀ ਹੈ।
ਹੂੰ ਓਕੇ ਓਕੇ। ਗਾਂ
ਹਾਂ, ਸਾਫ ਸੁਥਰੀ ਮੈਂ ਹੁਣ ਮੈਂ ਬਾਈ ਛੇ ਦਿਨ ਹੋਇਆ ਸੂਈ ਨੂੰ, ਦਸ ਕਿੱਲੋ ਦੇ ਥੱਲੇ ਬੌਲੀ ਤਿਆਰ ਹੈ ਜਮਾ ਗਿਆਰਾਂ।
ਭਾਵੇਂ ਭਾਵੇਂ ਗਾਂ ਭਾਵੇਂ ਭਾਵੇਂ ਮੱਝ, ਥੋੜਾ ਟਾਈਮ ਹੀ ਲੱਗਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਦੇਖੀ ਨੇ, ਕਿਹੜਾ ਸੂਆ ਬਾਈ ਇਹ?
ਇਹ ਸੂਆ ਸੂੰਦੀ ਹੈ ਜੀ ਤੀਜਾ।
ਤੀਜਾ ਸੂਆ ਸੂੰਦੀ ਆ।
ਹਾਂਜੀ, ਸੂਈ ਨੂੰ ਅੱਜ ਹੋ ਗਏ ਜੀ ਸੱਤ ਦਿਨ, ਰੇਜਨਾ ਸੱਤ ਦਿਨ ਹੋਏ ਜੀ ਸੂਈ ਨੂੰ।
ਕਿੰਨੇ ਕੁ ਦਿਨ ਹੋਇਆ ਸੂਈ ਨੂੰ ਬਾਈ? ਰੀਜਨਲ ਗੱਲ ਆ ਨਾ, ਜਮਾ ਤੀਜਾ ਸੂਆ।
ਕੋਈ ਬੰਦਾ ਆ ਕੇ ਕਹਿ ਦੇ ਤਾਂ ਮੈਂ ਮੁਫਤ ਦੇ ਦਾਂਗੇ ਵੀ ਵੱਧ ਦੇ ਕੱਟੋ।
ਕਿੰਨਾ ਬੋਲਾ ਜੀ ਹੁਣ?
ਹੁਣ ਇਹਦੇ ਥੱਲੇ ਗਿਆਰਾਂ ਕਿਲੋ ਤਿਆਰ ਹੈ ਜੀ ਜਮਾ ਠੰਡਾ।
ਗਿਆਰਾਂ ਕਿਲੋ ਬੋਲਾ ਤੇਰਾ। ਕਿੱਥੋਂ ਕਿਤੇ ਸੁਖੇ ਵੀਰੇ ਜਾ ਸਕਦੀ ਹੈ?
ਇਹ ਕੱਟੀ ਦੇਊ ਦੀ ਦੁੱਧ ਚੌਦਾਂ ਕਿਲੋ, ਅਗਲੇ ਦਾ ਪੰਦਰਾਂ ਕਹਿੰਦੇ, ਆਪਾਂ ਚੌਦਾਂ ਹੀ ਕਹਾਂਗੇ।
ਖੋਲੋ ਜੀ ਇਹਨੂੰ, ਤੋਰਾ ਕਰਾਓ ਜੀ। ਬਾਕੀ ਦੇ ਯਾਰ ਚਾਰ ਚਪੇਰੇ ਪਿੱਠ ਪੁੜੇ ਦੀ, ਚਾਰੇ ਪੱਲਿਆਂ ਦੀ ਝੋਟੀ ਪੂਰੀ।
ਬਾਕੀ ਫਿਰ ਪਿੰਡਾ ਵੀ ਬਾਹਲਾ ਬਰੀਕ ਹੈ ਜੀ, ਕੱਟੀ ਦਾ ਪਿੰਡਾ ਹੀ ਰੱਖਦਾ, ਦੁੱਧ ਵਾਲੀ ਕੱਟੀ ਹੈ ਨਜਾਇਜ਼।
ਓਕੇ। ਤੇ ਇੱਕ ਤੁਹਾਨੂੰ ਜਮਾਂ ਜਾਇਜ਼ ਰੇਟ 'ਚ ਮਗਰੋਂ ਦਿਖਾਵਾਂਗੇ, ਛੋਟੇ ਜਿਹੇ ਭਾਅ ਦੇ ਵਿੱਚ, ਤੋਕੜਾਂ ਵਾਲੇ ਭਾਅ 'ਚ ਹਨਾ ਸੁਖੇ ਵੀਰੇ?
ਹਾਂਜੀ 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 ਹਾਂਜੀ। ਕੋਈ ਬਸ ਚਾਹਵਾਨ ਹੁੰਦਾ, ਇੱਕ ਛੋਟਾ ਜਿਹਾ ਭਾ ਲੈ ਲਿਆ ਕੱਲ।
ਹਾਂ, ਤੇ ਨਾਲੇ ਕੱਟੀ ਚੰਗੀ ਆ।
ਹਾਂਜੀ ਹਾਂਜੀ।
ਆ ਲਓ ਜੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਛਾਤੀ ਛੋਟੀ ਦੀ ਪਤਲੀ, ਬਾਕੀ ਦੀ ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਤੇ, ਤੇ ਕੱਦ ਕਾਠ ਕੰਨਿਓ ਜਾ ਕੇ ਨਾ ਰੇਟ ਜਮਾਂ ਜਾਇਜ਼ ਹੋਊਗਾ।
ਜਮੀ ਨਹੀਂ ਜੀ।
ਆ ਲੈ ਚਲੋ ਜੀ। ਹੂੰ ਸੁਖੇ ਥੱਲਿਓਂ ਦਾ ਐਚ ਐਫ ਬਣਾ ਗਿਆ ਨਾ ਬਾਈ।
ਮੈਂ ਕਿਹਾ ਕੀ ਪੁੱਛਦਾ ਬਾਈ, ਕੀ ਪੁੱਛਦਾ?
ਓਕੇ ਜੀ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ।
ਉਹ ਵੀ ਮੈਂ ਬਾਹਲੀ ਕੁੰਨੀ ਹੈ ਜੀ, ਮੈਂ ਨਾ ਕਹੋ ਝੋਟੂ ਹੀ ਕਹੋ।
ਹਾਂਜੀ ਹਾਂਜੀ। ਮਗਰੇ ਤੇ ਕੱਟਾ ਜੀ।
ਮਗਰ ਇਹਦੇ ਕੱਟਾ ਜੀ।
ਓਕੇ ਜੀ। ਆ ਦੇਖੋ ਜੀ, ਥਣ ਭਾਂਡਾ ਕਰੋ ਚੈੱਕ, ਨੇੜੇ ਤੋਂ ਧਾਰਾਂ ਤੁਹਾਨੂੰ ਕਰਾ ਦਿਆਂਗੇ ਜੀ ਚੈੱਕ।
ਹਾਂ ਕੱਟਾ ਹੀ ਹੈ।
ਸਾਰੀ ਐਂਡ ਤਾਈਂ ਵੀਡੀਓ ਦੇਖ ਲਿਓ, ਫਿਰ ਲਾਇਓ ਫੋਨ ਜੀ।
ਹੈ।
ਆਹ ਦੇਖੋ ਵੀਰੋ, ਤੇ ਆ ਗਈ ਵੀਰੇ।
ਹਾਂ, ਆ ਗਈ ਜੀ।
ਚਲੋ ਮਾਰੋ ਫਿਰ ਦੋ ਦੋ ਧਾਰਾਂ ਤੇ ਕਰੋ ਬੱਚਾ ਮੂਹਰੇ ਦੇ, ਪਸਮਾ ਦਿਖਾਵਾਂਗੇ ਵੀ ਜੀ। ਆਹ ਦੇਖੋ ਜੀ, ਉਤਰੀ ਤੁਹਾਡੇ ਸਾਹਮਣੇ। ਸਵੇਰ ਦੇ ਟਾਈਮ ਆਪਾਂ ਦਸ ਕੁ ਵਜੇ ਵੀਡੀਓ ਕਵਰ ਕਰ ਰਹੇ ਹਾਂ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰੋ। ਦੇਖੋ ਜੀ, ਕੋਈ ਹਿੱਲ ਨਹੀਂ, ਕੋਈ ਚੁੱਲ ਨਹੀਂ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਇਹਦਾ। ਠੀਕ ਹੈ ਜੀ। ਦੇਖੋ ਹੁਣ ਆਈ ਆ ਨਾ ਬਾਈ,
ਹਾਂਜੀ ਹਾਂਜੀ। ਮੈਂ ਕਿਹਾ ਪੋਲੀ ਵੀ ਬਾਹਲੀ ਆ ਬਾਈ ਬੂਟੇ, ਬਾਹਲੀ ਬੋਲਿਆ ਨਹੀਂ ਕਰਦਾ ਵੀ ਚੋਈ ਚੱਲ ਗਏ ਮੈਨੂੰ।
ਬਾਹਲੀ ਪੋਲੀ ਹੈ ਨਾ ਵੀਰੇ। ਹੂੰ
ਮਾਰ ਦਗੇ ਜੀ।
ਹਾਂਜੀ, ਮਾਰ ਦਿਓ ਵੀਰੇ ਧਾਰਾਂ। ਓਕੇ ਜੀ, ਮਗਰ ਮੂਹਰਲੇ ਚ ਮਾਰ ਦਿਓ। ਇਹ ਮਗਰਲੇ ਥਣਾਂ ਦੀਆਂ ਧਾਰਾਂ ਸੀਗੀਆਂ ਜੀ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮੂਹਰਲੇ ਥਣਾਂ ਦੀਆਂ ਧਾਰਾਂ। ਥੱਲੇ ਜਮਾ ਓਕੇ ਦੀ ਹੈ ਜਾਂ ਨਾ ਰਿਪੋਰਟ ਜਮਾ ਓਕੇ ਜੀ। ਹੂੰ ਹਾਂ ਵੀਰੇ ਸੁੱਖੇ, ਕਿੰਨੇ ਪੈਸੇ ਆ ਇਹਦੇ?
ਮੈਂ ਲੈਣ ਦੇਣ ਦੀ ਕੀ ਕਹਿ ਦਈਏ ਬਾਈ?
ਹਾਂਜੀ ਹਾਂਜੀ, ਰਹਿਣ ਦੇ।
ਮੈਂ ਤਾਂ ਇੱਕ ਪੱਚੀ ਲੈ ਲਾਂਗੇ, ਮਾਨਦਾਨ ਕਰ ਦਾਂਗੇ।
ਮਾਨਤਾਨ ਹੁਣ ਦੋ ਨੰਬਰ ਬਾਈ, ਇਹਨੂੰ ਖੋਲ ਲਿਆ। ਪਲੂਣ ਸੂੰਦੀ ਹੈ ਕਿ ਦੂਜਾ ਸੂਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਆ ਗਈ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਬਾਈ?
ਬਾਕੀ ਬਾਈ ਮਾਲਕਾਂ ਨੇ ਅੱਠ ਦਿਨ ਕਿਹਾ ਸੀ।
ਓਕੇ, ਅੱਠ ਦਿਨ ਕੱਟ ਸਕਦੇ ਤੇ ਚੀਪੇ ਚੂਪੇ ਦੇ ਓਕੇ ਵੀਰੇ।
ਮੈਂ ਕਿਹਾ ਬਾਹਲੀ ਵਧੀਆ ਜੀ ਰੇਂਜ ਨਾਲ, ਕੋਈ ਭਾਰ ਭਰੋਟੇ ਦੀ ਸਭ ਗਰੰਟੀ।
ਆਹ ਦੇਖੋ ਥਣ ਭਾਂਡਾ ਪੂਰਾ ਸਾਫ਼ ਤੇ ਰੇਟ ਜਮਾ ਜਾਇਜ਼।
ਰਾਏ ਦਾ ਜਾਇਜ਼ ਹੀ ਹੈ ਜੀ।
ਓਕੇ, ਮੋੜ ਲਿਓ ਵੀਰੇ। ਆਹ ਦੇਖੋ, ਸੂਆ ਰਹੀ ਨਾਲ ਦੂਜਾ ਲੇਵਾ ਚੰਗਾ ਕਰ ਜੂ।
ਹਾਂਜੀ ਹਾਂਜੀ ਹਾਂਜੀ।
ਸਿੰਘ ਸਾਲਾ ਬਹੁਤ ਸੋਹਣਾ।
ਵਧੀਆ ਜੀ, ਵਧੀਆ ਪੂਰਾ।
ਓਕੇ
ਉਹ ਵੀ ਆਇਆ ਬਾਈ ਕੱਚੀ ਕੱਲ ਦੀ, ਇਹ ਕੱਖਾਂ ਨੂੰ ਨਹੀਂ ਹਟਦੀ, ਭੁੱਖੇ ਜੇ ਘਰੋਂ ਆਜੇ ਤੂੰ ਦੇਖਦਾ ਜਾਈਂ।
ਓਕੇ ਜੀ, ਓਕੇ ਜੀ, ਓਕੇ।
ਕੱਟੀ ਤਾਂ ਬਹੁਤ ਚੰਗੀ ਹੈ।
ਥਣ ਭਾਂਡੇ ਪੂਰੇ ਸਾਫ਼, ਦੂਜਾ ਸੂਆ, ਪੰਜ ਤੋਂ ਸੱਤ ਦਿਨ ਬਾਕੀ। ਤੇ ਪੈਸੇ ਬਾਈ ਕਿੰਨੇ ਆ?
ਮੈਂ ਲੈਣ ਦੇਣ ਦੀ ਕੀ ਕਹਿ ਦਈਏ ਬਈ?
ਹਾਂ, ਜਾਇਜ਼ ਹੀ ਦੱਸ ਦੇ ਬਾਕੀ ਆਪਾਂ।
ਮੈਂ ਇਹਦਾ ਪਚੱਤਰ ਹਜ਼ਾਰ ਲੈ ਲਾਂਗੇ ਬਾਈ, ਕੀ ਬਾਹਲਾ ਮੁੱਲ ਮੱਲ ਕਰਨਾ ਯਾਰ,
ਆ ਚੱਕੋ ਜੀ, ਜਮਾ ਜਾਇਜ਼ ਰੇਟ ਦੇ ਵਿੱਚ ਪਚੱਤਰ ਹਜ਼ਾਰ ਰੁਪਏ ਚ ਨਹੀਂ ਮਿਲਦੀ ਇਹ ਜੀ ਕੱਟੀ।
ਨਹੀਂ ਮਿਲਦੀ।
ਓਕੇ ਜੀ,
ਜਿੱਦੇ ਕੱਟੀ ਸੂਪੀ ਕੱਟਾ ਪਚਾਸੀ ਹਜ਼ਾਰ ਦੀ ਵੀ ਹੈ।
ਤੇ ਇੱਕ ਤੁਹਾਨੂੰ ਦਿਖਾਤੀ ਹੈ ਪਹਿਲੇ ਨੰਬਰ ਤੇ ਸੂਈ ਸਵਾਈ, ਅੱਠ ਦਿਨ ਸੂਈ ਨੂੰ ਹੋਇਆ ਖਾਣੀ, ਸੱਤ ਸੱਤ ਦਿਨ ਹੋਇਆ ਬਾਈ, ਸੱਤ ਦਿਨ ਮਗਰ ਕੱਟਾ ਜੀ, ਮੁੱਲ ਇੱਕ ਲੱਖ ਤੇ ਪੱਚੀ ਹਜ਼ਾਰ।
ਸੱਤ ਦਿਨ ਹੋ ਗਏ ਜੀ।
ਤੇ ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਜਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਬੱਲੋ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਦੋ ਜਾਨਵਰ ਸੀ, ਦੋਨੇ ਤੁਹਾਨੂੰ ਦਿਖਾਤੇ। ਨੰਬਰ ਬਾਈ ਦਾ ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਸੌ ਨੱਬੇ ਤੇ ਪਿੰਡ ਬੱਲੋ, ਜ਼ਿਲ੍ਹਾ ਬਰਨਾਲਾ, ਆ ਸੌਰੀ ਬਠਿੰਡਾ, ਤੇ ਤਹਿਸੀਲ ਆ ਗਈ ਬਾਲਿਆਂ ਵਾਲੀ, ਨੇੜੇ ਰਾਮਪੁਰਾ ਮੰਡੀ ਤੇ ਤਪਾ ਮੰਡੀ। ਧੰਨਵਾਦ ਜੀ।